ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ Rijk Dairy Farming ਦੇ ਵਿੱਚ। ਤੇ ਅੱਜ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਇੱਕ ਤੋਹਫਾ ਲੈ ਕੇ ਆਏ ਹਾਂ। ਇਹ ਝੋਟੀ ਹੈ ਬਾਈ ਜੀ ਪਿਓਰ ਨੀਲੀ ਰਾਵੀ ਦੀ, 14 ਲੀਟਰ ਇਹਦੇ ਥੱਲੇ ਦੁੱਧ ਹੈ ਇਸ ਟਾਈਮ ਤੇ ਸਵਾ ਮਹੀਨਾ ਇਹਨੂੰ ਸੂਈ ਨੂੰ ਹੋ ਗਿਆ। ਇਹਦੇ ਮਗਰ ਕੱਟੀ ਹੈ, ਉਹ ਵੀ ਪਿਓਰ ਨੀਲੀ ਰਾਵੀ ਦੀ, ਇੱਕ ਚੰਗੇ ਸੀਮਨ ਦਾ ਬਾਈ ਨੇ ਟੀਕਾ ਭਰਵਾਇਆ ਸੀਗਾ। ਬਹੁਤ ਟੌਪ ਦੀ ਜਿਹੜੀ ਕੱਟੀ ਹੈ ਇਹਦੇ ਮਗਰ ਪਿਓਰ ਨੀਲੀ ਰਾਵੀ ਦੀ। ਤੇ 1 ਲੱਖ ਰੁਪਈਆ ਬਾਈ ਜੀ ਹੁਣੀ ਕਰਦੇ ਇਹਦਾ ਮੁੱਲ, ਤੇ ਮੌਕੇ ਤੇ ਥੋੜਾ ਬਹੁਤਾ ਮਾਨ ਤਾਨ ਜਿੰਨਾ ਕੁ ਹੋ ਸਕਿਆ ਜ਼ਰੂਰ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਝੋਟੀ ਦੇਖਣ ਪਰਖਣ ਨੂੰ ਵੀ ਜੀ ਬਹੁਤ ਸ਼ਾਨਦਾਰ ਹੈ। ਮੱਥੇ ਦਾ ਬੱਲ, ਨੱਕ ਤੇ ਬੱਲ, ਥਣ ਲੇਵੇ ਦੀ ਪੂਰੀ ਸਾਫ਼ ਹੈ। ਥਣ ਬਹੁਤ ਸੋਹਣਾ ਲੱਗਿਆ, ਪੂਰੇ ਗੈਪ ਤੇ ਹੈ। ਲੇਵਾ ਬਹੁਤ ਵਧੀਆ ਕੁਆਲਿਟੀ ਦਾ, ਪੂਰੀ ਐਨ ਟੌਪ ਕੁਆਲਿਟੀ ਦਾ ਜਿਹਨੂੰ ਆਪਾਂ ਅਡਰ ਕਹਿ ਦਿੰਦੇ ਉਹ ਹੈ। ਔਰ ਟੋਟਲੀ ਸਾਰੇ ਨੀਲੀ ਵਾਲੇ ਗੁਣ ਜਿਹੜੇ ਆ ਪੂਰੇ ਪੂਰੇ ਮੌਜੂਦ ਹੈ ਇਹਦੇ 'ਚ। ਤੇ ਇਹਦੀ ਜਿਹੜੀ ਕੱਟੀ ਆ ਵੀ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਬਹੁਤ ਸ਼ਾਨਦਾਰ ਬਰੀਡ ਦੀ ਆ, ਦੇਖੋ। ਠੀਕ ਹੈ ਜੀ। ਤੇ ਜੇ ਕਿਸੇ ਵੀਰ ਨੂੰ ਜੱਚਦੀ ਆ ਜਾਂ ਕੋਈ ਸ਼ੌਂਕ ਰੱਖਦਾ ਨੀਲੀ ਦਾ, ਤੇ ਬਾਈ ਜੀ ਹੁਣ ਨਾਲ ਕਰ ਲਿਓ ਗੱਲਬਾਤ। ਬਹੁਤ ਬਹੁਤ ਧੰਨਵਾਦ ਤੁਹਾਡਾ।